ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਉਮੀਦਵਾਰ ਜਾਮਨੀ ਗੋਮਰ ਦੇ ਹੱਕ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਇੱਕ ਮੀਟਿੰਗ ਆਯੋਜਿਤ ਕੀਤੀ ਗਈ। ਰੈਲੀ ਨੂੰ ਸੰਬੋਧਨ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਭਾਜਪਾ ਅਤੇ ਆਮ ਆਦਮੀ ਪਾਰਟੀ ਉੱਪਰ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਕਿਸਾਨ ਮਜ਼ਦੂਰ ਦੀ ਇੱਕੋ ਇੱਕ ਹਿਤੈਸ਼ੀ ਕਾਂਗਰਸ ਪਾਰਟੀ ਹੈ। ਕਾਂਗਰਸ ਹਾਈਕਮਾਂਡ ਵੱਲੋਂ ਔਰਤ ਨੂੰ ਪਹਿਲ ਦਿੰਦਿਆਂ ਲੋਕ ਸਭਾ ਹੁਸ਼ਿਆਰਪੁਰ ਤੋਂ ਜਾਮਨੀ ਗੋਮਰ ਉਮੀਦਵਾਰ ਦਿੱਤੀ ਹੈ। ਸੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ। ਹੋਰ ਕੀ ਕੁਝ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ, ਆਓ ਸੁਣਦੇ ਹਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਜਸਪਾਲ ਚੰਦਨ ਦੀ ਰਿਪੋਰਟ।
ਵੇਖ ਲਓ, ਮੈਂ ਤੇ ਕਿਸੇ ਨੂੰ ਸੁਨੇਹਾ ਵੀ ਨਹੀਂ ਘੱਲਿਆ। ਮੇਰੇ ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਆਏ। ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ। ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ, ਯਾਮਨੀ ਗੋਮਰ ਦੇ ਹੱਕ 'ਚ ਇਕੱਠ ਕਰੋ। ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ, ਕਿਉਂਕਿ ਮੈਂ ਆਪਣਾ ਹਲਕਾ ਹੀ ਵੇਖਣਾ ਤੇ ਸਾਰੇ punjab 'ਚ ਆਉਣਾ। ਤੋ ਇਸ ਗੱਲ ਕਾਰਨ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰਾਲਾ ਸਦਕਾ ਹੀ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਆਏ।
ਬੜੀ ਵੱਡੀ ਤਾਦਾਦ 'ਚ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾ ਰਹੇ ਸੀ ਲੋਕ, ਪਰ ਹੁਣ ਫੇਰ ਪਤਾ ਲੱਗਾ ਕਿ ਵਾਪਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ।
ਤੇ ਚੱਲਦਾ ਹੀ ਰਹਿੰਦਾ ਜੀ। ਜਿਨ੍ਹਾਂ ਬੰਦਿਆਂ ਦਾ ਕਿਰਦਾਰ ਹੈ ਨਹੀਂ, ਉਹ ਇਹ ਕੰਮ ਕਰਦੇ ਹੀ ਰਹਿੰਦੇ। ਕਿਰਦਾਰ ਵਾਲੇ ਕਿੱਲੇ ਨਾਲ ਬੱਝੇ ਰਹਿੰਦੇ ਨੇ। ਬਿਨਾਂ ਕਿਰਦਾਰ ਵਾਲੇ ਤਰਨਤਾਰਨ ਦੇ ਮੇਲੇ 'ਚ ਜਾਂ ਗੁਆਚੀਆਂ ਗਾਵਾਂ ਬਿਨਾਂ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ। ਕਈ ਵੇਖਦੇ ਰਹਿੰਦੇ। ਇਹ ਇਲੈਕਸ਼ਨ ਦਾ ਟਾਈਮ ਹੈ, ਇਹਦੇ ਵਿੱਚ ਐਕਸ਼ਨ 'ਚ ਪਤਾ ਲੱਗ ਜਾਂ ਛਾਨਣਾ ਲਾਈਦਾ ਨਾ ਜੀ ਮੰਡੀ ਦੇ ਵਿੱਚ, ਮਾੜਾ ਦਾਣਾ ਥੱਲੇ ਡਿੱਗ ਪੈਂਦਾ, ਚੰਗਾ ਉੱਤੇ ਰਹਿ ਜਾਂਦਾ। ਇਹ ਛਾਨਣੇ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ। ਤੁਸੀਂ ਵੇਖੋ ਕਿੰਨੀਆਂ, ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ, ਫਿਰ ਆਪ ਵੱਲੋਂ ਐਮਪੀ ਬਣਿਆ, ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭਾਜਪਾ ਚਲਾ ਗਿਆ। ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੇ ਪੈਸੇ ਲੈਣੇ ਨੇ। ਤੋ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾਂ ਪੋਲਟਰੀ ਫਾਰਮਾਂ ਤੇ ਪਿਛਲੇ ਸਾਲਾਂ 'ਚ, ਤੇ ਉਹ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ, ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਸੁੱਟ ਗਈਆਂ ਨੇ। ਇਹ ਹਾਲ ਇਹਨਾਂ ਦਾ ਜੀ। ਕਿਰਦਾਰ ਵਾਲੇ ਬੰਦੇ ਬਹੁਤ ਥੋੜ੍ਹੇ ਨੇ। ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈ ਕਿ ਤਾਕਤ 'ਚ ਰਹਿਣਾ।
ਪਾਰਟੀ ਨੇ
ਲੋਕਾਂ ਦਾ ਇਹ ਹੈ ਕਿ ਤਾਕਤ 'ਚ ਹੀ ਰਹਿਣਾ ਹੈ, ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਝੱਲ ਸਕਦੀ ਹੈ?
ਉਹਨਾਂ ਜਾਂ ਭਾਜਪਾ ਚੱਲ ਸਕਦੀ ਜਿਹੜੀ ਸੈਂਟਰ 'ਚ, ਜਾਂ ਜਿਹੜੀ ਸੂਬੇ ਦੇ ਵਿੱਚ ਉਹ ਚੱਲ ਸਕਦੀ ਹੈ। ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ, ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ। ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ, ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡੌਤ ਕਰਦੇ ਹੋਣੇ ਨੇ। ਆਹ ਇਹਨਾਂ ਦਾ ਹਾਲ ਹੈ।
ਕਿਸਾਨਾਂ ਦੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਹਾਲੇ ਤੱਕ?
ਕਿਸਾਨਾਂ ਦਾ ਵੇਖੋ, ਗੱਲ ਇਸ ਤਰ੍ਹਾਂ ਹੈ, ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਿੱਦਣ ਮੋਦੀ ਤੋਂ ਖਹਿੜਾ ਛੁੱਟਿਆ ਤੇ ਭਗਵੰਤ ਤੋਂ ਖਹਿੜਾ ਛੁੱਟਿਆ, ਕਿਉਂਕਿ ਭਗਵੰਤ ਰਬੜ ਸਟੈਂਪ। ਦੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕਲੀਅਰ ਕੱਟ ਇਹ ਗੱਲ ਕਹੀ ਹੈ ਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਗਏ ਨੇ, ਉਦਣ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ। ਉਹਨੇ ਸ਼ੁਕਰ ਕੀਤਾ ਮਸਾਂ ਕਿਤੇ ਫੜਿਆ ਗਿਆ। ਇਹਨੂੰ ਇਹ ਸੀ ਕਿ ਮੈਨੂੰ ਇਹ ਕਨਵੀਨਰ ਬਣਾਉਣਗੇ ਆਪ ਦਾ। ਉਹ ਵੀ ਸਿਆਣਾ ਸੀ ਕੇਜਰੀਵਾਲ, ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ, ਅਸਤੀਫਾ ਦਿੱਤਾ ਨਹੀਂ, ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ। ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈਲੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ। ਉਹ ਖੁੱਲਿਆ, ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ।
ਪਾਰਟੀ ਨੇ ਨਵਾਂ ਚਿਹਰਾ ਦਿੱਤਾ ਲੋਕ ਸਭਾ ਹੁਸ਼ਿਆਰਪੁਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਕੁਝ ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ, ਦੋ ਸੀਟਸ, ਇੱਕ ਦਿੱਤੀ ਹੁਸ਼ਿਆਰਪੁਰ ਤੇ ਇੱਕ ਫਰੀਦਕੋਟ। ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜ੍ਹੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ, ਜਾਂ ਸਧਾਰਨ ਘਰਾਂ ਚੋਂ ਨੇ, ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ ਨਹੀਂ। ਤੋ ਇਹੀ ਲੋਕਾਂ ਨੂੰ ਅਸੀਂ ਇੰਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ, ਤੁਹਾਡੀ ਵਧੀਆ ਲੜਾਈ। ਵੇਖੋ, ਅੱਧੇ ਬੰਦੇ ਤਾਂ ਮੈਂ ਵੇਖੇ ਨੇ ਪਾਰਲੀਮੈਂਟ 'ਚ 5 ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦਾ। ਉਹ ਸਮੋਸੇ ਤੇ ਡੋਸੇ ਖਾ ਕੇ ਉੱਥੋਂ ਵਾਪਸ ਆ ਜਾਂਦੇ। ਘੱਟ ਤੋਂ ਘੱਟ ਇਹ ਜਿਹੜੇ ਪੜ੍ਹੇ ਲਿਖੇ ਹੋਣਗੇ, ਸਵਾਲ ਤੇ ਉਹੀ ਚੁੱਕੇਗਾ ਨਾ।
ਯਾਰ ਮੈਂਬਰ
punjab ਬਚਾਓ ਯਾਤਰਾ ਕਿੱਦਾਂ ਵੇਖਦੇ ਹੋ ਜੀ ਸੁਖਬੀਰ?
ਉਹ ਤੇ ਆਪਣੇ ਆਪ ਨੂੰ ਵੀ ਬਚਾ ਲੈਣ, ਇੰਨਾ ਹੀ ਬੜਾ। punjab ਬਚਾਓ।
ਆ ਰਹੇ ਨੇ, ਆਪਾਂ ਸਾਰਿਆਂ ਨੇ, ਮੈਂ ਇੱਥੋਂ ਨਾਅਰੇ ਮਾਰਨੇ ਨੇ, ਹੱਥ ਕਰਕੇ ਖੜ੍ਹਾ ਕਰਕੇ ਸਾਰਿਆਂ ਨੇ ਉਹਨਾਂ ਦਾ ਧੰਨਵਾਦ ਕਰਨਾ, ਕਿਉਂਕਿ
ਹਰਪਾਲ ਸਿੰਘ ਜੀ, ਬੋਲੇ ਸੋ ਨਿਹਾਲ। ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਕੋਆਰਡੀਨੇਟਰ ਸਾਹਿਬ ਨੂੰ ਤੇ ਲੱਕੀ ਪੈਲੇਸ ਵਾਲੇ ਨੂੰ, ਜਿਹਨੇ ਇਹ ਪੈਲੇਸ ਦੀ ਸੇਵਾ ਕੀਤੀ ਹਮੇਸ਼ਾ ਹੀ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਕਿਸਾਨਾਂ ਦੀ ਆਵਾਜ਼ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਦਲਿਤਾਂ ਦੀ ਆਵਾਜ਼ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, punjab ਦੀ ਆਵਾਜ਼ ਨਿਧੜਕ ਜਰਨੈਲ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ। ਜਿਨ੍ਹਾਂ ਨੂੰ ਲੋਕੀ ਯਾਦ ਕਰਦੇ ਨੇ ਕਿ ਉਹੋ ਹੀ ਬੰਦਾ ਕਾਮਯਾਬ ਹੈ ਜਿਹੜਾ ਲੋਕਾਂ ਦੀ ਆਵਾਜ਼, ਲੋਕਾਂ ਨਾਲ ਪਿਆਰ ਕਰਦਾ। ਸੋ ਸਾਡੇ ਸ੍ਰੀ ਹਰਗੋਬਿੰਦਪੁਰ ਦਾ ਜਿਹੜਾ ਮਰਜ਼ੀ ਬੰਦਾ।
ਲੀਡਰਸ਼ਿਪ ਤੇ ਸਟੇਜ ਦੇ ਸਾਹਮਣੇ ਜਿੰਨੇ ਮੇਰੇ ਵੀਰ ਬੈਠੇ ਨੇ, ਬਜ਼ੁਰਗ ਬੈਠੇ ਨੇ, ਹਮ ਉਮਰ ਬੈਠੇ ਨੇ, ਦੇਖੋ, ਤੁਹਾਡੇ ਨਾਲ ਦੂਜੀ ਪੀੜ੍ਹੀ ਦਾ ਰਿਸ਼ਤਾ ਸਾਡਾ। ਮੈਂ ਨਾਂ ਤਾਂ ਨਹੀਂ ਲਿਆ ਕਿ ਨਾਵਾਂ ਦੇ ਵਿੱਚ ਫਿਰ ਜਿਹਦਾ ਰਹਿ ਗਿਆ, ਸਾਰੇ ਪਿਆਰ ਕਰਨ ਵਾਲੇ ਉਹ ਕਹਿੰਦੇ ਸਾਡਾ ਨਾਮ ਨਹੀਂ ਰਹਿ ਗਿਆ। ਸੋ ਇਸ ਗੱਲ ਕਾਰਨ ਨਾਵਾਂ ਦੇ ਚੱਕਰ 'ਚ ਨਾ ਪੈਂਦੇ ਹੋਏ ਆਪਾਂ ਸਾਰੇ ਇੱਕ ਦੂਜੇ
ਜਿਨ੍ਹਾਂ ਨੇ ਸਾਡੇ ਨਾਲ ਸਾਨੂੰ ਜੋੜੀ ਰੱਖਿਆ। ਸਭ ਤੋਂ ਪਹਿਲਾਂ ਮੈਂ ਮਾਝੇ ਦੇ, punjab ਦੇ।
ਪ੍ਰਤਾਪ ਸਿੰਘ ਜੀ ਬਾਜਵਾ, ਰਾਸ਼ਟਰੀ ਆਗੂ, ਉਹਨਾਂ ਦੇ ਨਾਲ ਬੈਠੇ ਸਾਬਕਾ ਚੇਅਰਮੈਨ ਸਵਾਮੀ ਪਾਲ ਜੀ, ਸਰਦਾਰ ਸੁਖਜਿੰਦਰ ਸਿੰਘ ਜੀ ਨਾਭਾ।